ਇਸ ਵੇਲੇ ਦੀ ਮੰਦਭਾਗੀ ਖਬਰ ਜ਼ਿਲ੍ਹਾ ਕਪੂਰਥਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਿੰਡ ਉੱਚਾ ਬੇਟ ਦੇ ਨੇੜੇ ਬੀਤੀ ਰਾਤ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਦੱਸਿਆ ਜਾ ਰਿਹਾ ਹੈ ਕਿ ਵੀਰ ਪਹਿਲਵਾਨ ਨਾਮ ਦਾ ਨੌਜਵਾਨ ਆਪਣੀ ਗੱਡੀ ਵਿੱਚ ਬੈਠਾ ਜਾ ਰਿਹਾ ਸੀ ਤੇ ਜਿਸ ਦੀ ਤੇਜ਼ ਰਫ਼ਤਾਰ ਹੋਣ ਕਾਰਨ ਗੱਡੀ ਦਰਖਤ ਦੇ ਨਾਲ ਜਾ ਟਕਰਾਈ, ਜਿਸ ਦੌਰਾਨ ਗੱਡੀ ਦੇ ਪਰਖੱਚੇ ਉੱਡ ਗਏ। ਤਸਵੀਰਾਂ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਗੱਡੀ ਦੇ ਟੋਟੇ-ਟੋਟੇ ਹੋ ਚੁੱਕੇ ਨੇ। ਇਸ ਮੰਜ਼ਰ ਨੂੰ ਦੇਖ ਤਾਂ ਇੰਜ ਜਾਪਦਾ ਹੈ ਜਿਵੇਂ ਕਿ ਭਲਾ ਕਟਰ ਦੇ ਨਾਲ ਇਸ ਗੱਡੀ ਨੂੰ ਕੱਟਿਆ ਹੋਵੇ ਤੇ ਜਿਸ ਦੇ ਟੁਕੜੇ ਬੜੀ ਦੂਰ ਦੂਰ ਤੱਕ ਖਿੰਡੇ ਨਜ਼ਰ ਆਏ ਨੇ। ਇਹ ਸੀਨ ਦੇਖ ਆਸ-ਪਾਸ ਦੇ ਲੋਕਾਂ ਦਾ ਦਿਲ ਦਹਿਲ ਗਿਆ। ਇਸ ਹਾਦਸੇ ਦੌਰਾਨ 17 ਸਾਲਾ ਨੌਜਵਾਨ ਵੀਰ ਪਹਿਲਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਜਦੋਂ ਇਹ ਮੰਦਭਾਗੀ ਖਬਰ ਮਾਪਿਆਂ ਨੂੰ ਪਤਾ ਚੱਲੀ ਤਾਂ ਘਰ ਵਿੱਚ ਸੱਥਰ ਵਿਛ ਗਏ ਤੇ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਪਸਰ ਗਈ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪਰਿਵਾਰ ਮੈਂਬਰਾਂ ਨੇ ਅਤੇ ਪਿੰਡ ਵਾਸੀਆਂ ਨੇ ਅੱਗੇ ਜੋ ਦੱਸਿਆ, ਉਹ ਸੁਣ ਕੇ ਤੁਹਾਡੀ ਰੂਹ ਕੰਬ ਉੱਠੇਗੀ।
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਜਿਹੜੇ ਬੱਚੇ ਨਾਲ ਇਹ ਘਟਨਾ ਵਾਪਰੀ ਹੈ, ਉਹ ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਭਾਣਜਾ ਸੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਇਹਨਾਂ ਦੀ 17 ਸਾਲ ਉਮਰ ਹੈ। ਉੱਤੋਂ ਵੀਰ ਪਹਿਲਵਾਨ ਦੇ ਨਾਂ ਨਾਲ ਜਾਣਿਆ ਜਾਂਦਾ ਇਲਾਕੇ ਵਿੱਚ ਆਪਣੇ। ਨਵਾਂ ਪਹਿਲਵਾਨ ਤਿਆਰ ਹੋ ਰਿਹਾ ਹੈ।
ਪਹਿਲਵਾਨੀ ਕਰਦੇ ਸੀ?
ਹਾਂਜੀ ਹਾਂਜੀ, ਬਹੁਤ ਸ਼ੇਰ ਵਾਂਗੂ ਪਲਿਆ ਹੈ।
ਹੋਰ ਵੀ ਦੱਸਦੇ ਬੱਚੇ ਉਹਨਾਂ ਨੂੰ ਪ੍ਰੇਰਿਤ ਕਰਦੇ ਸੀਗੇ।
ਹਾਂਜੀ ਹਾਂਜੀ,
ਪ੍ਰਿੰਸੀਪਲ ਨਹੀਂ ਆ, ਉਹਨਾਂ ਨਾਲ ਘੁਲਦੇ ਹੁੰਦੇ ਸੀ ਮੁੰਡਾ।
ਪ੍ਰਿਤਪਾਲ ਪਹਿਲਵਾਨ ਜਿਹੜਾ ਉਹਨਾਂ ਦਾ।
ਕੋਈ ਜਾਣਕਾਰੀ ਸਾਹਮਣੇ ਆਈ ਇਹ ਘਟਨਾ ਕਿਵੇਂ ਵਾਪਰੀ ਆ?
ਘਟਨਾ ਤਿਰਛਾ ਮੋੜ ਹੀ, ਓਵਰ ਸਪੀਡ ਹੀ ਥੋੜ੍ਹੀ ਤੇ ਉਹਦੇ ਕਾਰਨ ਫਿਰ ਕੰਟਰੋਲ ਨਹੀਂ ਹੋਈ ਗੱਡੀ। ਇਹੀ ਕਾਰਨ ਸਾਹਮਣੇ ਆਇਆ ਅਜੇ ਤੱਕ ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਹਾਲਾਤ ਜਿਹੜੇ ਹੈਗੇ।
ਹੋਰ ਜਿਹੜੇ ਬੱਚੇ ਅਕਸਰ ਹੀ ਇਹ ਗੱਡੀਆਂ ਬੜੀਆਂ ਤੇਜ਼ ਚਲਾਉਂਦੇ, ਉਹਨਾਂ ਨੂੰ ਵੀ ਕੁਝ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ ਫੜਾਉਣੀ ਚਾਹੀਦੀ ਗੱਡੀ ਜੀ ਇਹ ਇਸ ਤੋਂ ਘੱਟ ਜਿੰਨਾ ਚਿਰ 18 ਸਾਲ ਤੋਂ ਬਾਅਦ ਜਿਹੜੀ ਆ ਫਿਰ ਵੀ ਨਾਲ ਬੈਠਣਾ ਚਾਹੀਦਾ, ਇਕੱਲਿਆਂ ਨਹੀਂ ਭੇਜਣਾ ਚਾਹੀਦਾ।
ਅਸੀਂ ਤੇ ਹੁਣ ਭਾਜੀ ਪੁੱਤ ਖੋ ਕੇ ਬੈਠੇ।
ਹਾਂਜੀ ਸਰ, ਕੀ ਨਾਮ ਤੁਹਾਡਾ?
ਸੰਦੀਪ ਸਿੰਘ ਭਾਜੀ।
ਸੰਦੀਪ ਸਿੰਘ ਜੀ, ਜਿਹੜੀ ਰਾਤ ਪੈਟਰੋਲ ਪੰਪ ਦੇ ਸਾਹਮਣੇ ਘਟਨਾ ਵਾਪਰੀ, ਉਹ ਕਿਵੇਂ ਵਾਪਰੀ ਆ?
ਭਾਜੀ ਮੈਂ ਰਾਤ ਪੰਪ 'ਤੇ ਡਿਊਟੀ ਕਰਦਾ ਸੀ, ਮੈਨੂੰ ਬਹੁਤ ਜ਼ਿਆਦਾ ਖੜਕੇ ਦੀ ਆਵਾਜ਼ ਆਈ। ਮੈਂ ਇੱਧਰੋਂ ਜਦੋਂ ਬਾਹਰ ਨਿਕਲ ਕੇ ਦੇਖਿਆ ਨਾ, ਜਦੋਂ ਮੈਂ ਬਾਹਰ ਗਿਆ ਵਾਂ ਭਾਜੀ, ਅਤੇ ਮੈਂ ਦੇਖਿਆ ਵੀ ਉਹ ਇੱਕ ਸਾਈਡ ਗੱਡੀ ਦੀ ਪਈ ਸੀ, ਇੱਕ ਸਾਈਡ 'ਤੇ ਲੱਭੀ ਨਹੀਂ, 5-7 ਮਿੰਟਾਂ ਦੇ ਵਿੱਚ ਦੂਜੀ ਸਾਈਡ ਲੱਭੀ। ਦੂਜੀ ਸਾਈਡ ਤੋਂ ਜਦੋਂ ਗਾਂਹ ਗਏ ਹਾਂ, ਉੱਥੇ ਵੀ ਉੱਤਮ ਵੀਰ ਬੈਠਾ ਸੀ, ਉਹ ਲੰਮੇ ਪੈ ਗਏ। ਦੂਜਾ ਨੇ ਇਹ ਜਿਹਨਾਂ ਦਾ ਐਕਸੀਡੈਂਟ ਹੋਇਆ ਨਾ, ਉਹ ਲੰਮੇ ਪਏ ਸੀ।
ਜਿਨ੍ਹਾਂ ਦਾ ਐਕਸੀਡੈਂਟ ਹੋਇਆ? ਤੁਸੀਂ ਉਹਨਾਂ ਨੂੰ ਪਹਿਲਾਂ ਤੋਂ ਜਾਣਦੇ ਸੀਗੇ?
ਹਾਂਜੀ ਹਾਂਜੀ, ਇੱਕੋ ਪਿੰਡ ਦੇ ਭਾਜੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ, ਆਪਣਾ ਭਰਾ ਹੀ ਆ।
ਠੀਕ ਹੈ। ਠੀਕ ਹੈ, ਤੇ ਕੀ ਦੇਖਿਆ ਤੁਸੀਂ ਮੌਕੇ ਤੇ?
ਮੌਕੇ 'ਤੇ ਭਾਜੀ ਫਿਰ ਉਹ ਜਿਹੜੀ ਗੱਡੀ ਸੀ ਉਹ ਵੀ 2-3 ਹਿੱਸਿਆਂ 'ਚ ਪਈ ਸੀ ਅਤੇ ਉੱਤਮ ਵੀ ਭਾਜੀ ਵੀ ਪਿਆ ਸੀ ਇੱਦਾਂ ਲੰਮੇ ਸੀ, ਉਹ ਪੈਰ ਉਹਨਾਂ ਦੇ ਗਰ ਦੇ ਵਿੱਚ ਸੀ।
ਜੀ।
ਅਤੇ ਜਦੋਂ ਮੈਂ ਦੇਖਿਆ ਦੁਖਿਆ ਅਤੇ ਲਾਗੇ ਜਿਹੜੇ ਹੋਰ ਬੰਦੇ ਗਏ, ਫਿਰ ਭਾਈ ਹੁਣਾਂ ਨੂੰ ਫੋਨ ਕੀਤਾ ਅਤੇ ਭਾਜੀ ਹੁਣੀ ਆਏ, ਫਿਰ ਬਾਹਰ ਕੱਢਿਆ ਮੁੰਡੇ ਨੂੰ, ਉੱਤਮ ਨੂੰ, ਫਿਰ ਸ਼ਹਿਰ ਲੈ ਗਏ ਭਾਜੀ।
ਓਕੇ। ਜੀ। ਹਾਂ,
ਉੱਥੇ ਉਹਨਾਂ ਨੇ ਉਹਨਾਂ ਨੂੰ ਫਿਰ ਕਹਿੰਦੇ ਵੀ ਹਾਂਜੀ ਹਾਂਜੀ ਹਾਂਜੀ, ਅਤੇ ਬਾਅਦ 'ਚੋਂ ਫਿਰ ਘਰੇ ਲੈਂਦਾ ਸੀ।
ਮ੍ਰਿਤਕ ਘੋਸ਼ਿਤ ਕਰਤਾ ਉਹਨਾਂ ਨੂੰ। ਠੀਕ ਹੈ ਜੀ। ਤੇ ਇਹ ਘਟਨਾ ਦੇ ਕੋਈ ਕਾਰਨ ਸਾਹਮਣੇ ਆਏ ਆ ਕੋਈ ਵੀ ਕਿ ਹਾਦਸਾ ਕਿਵੇਂ ਵਾਪਰਿਆ?
ਨਹੀਂ ਭਾਜੀ, ਮੈਨੂੰ ਤਾਂ ਖੜਕੇ ਦੀ ਆਵਾਜ਼ ਆਈ, ਮੈਂ ਫਿਰ ਉੱਠ ਕੇ ਗਿਆ।
ਜੀ ਜੀ ਜੀ।
ਅਸੀਂ ਬੰਦੇ ਦੋ ਸੀ, ਦੋਵੇਂ ਜਣੇ ਉੱਠ ਕੇ ਗਏ।
ਠੀਕ ਹੈ ਜੀ।
ਅਤੇ ਉੱਥੇ ਜਾ ਕੇ ਦੇਖਿਆ ਫਿਰ ਗੱਡੀ ਦੋਵਾਂ ਤਿੰਨ ਹਿੱਸਿਆਂ ਦੇ ਵਿੱਚ ਖਿਲਰੀ ਪਈ ਸੀ। ਪਹਿਲਾਂ ਸਾਨੂੰ ਇੱਕ ਚੀਜ਼ ਹੀ ਦਿਖੀ ਆ, ਦੂਜੀ ਜਿਹੜੀ ਆ ਬਾਅਦ 'ਚੋਂ ਦਿਖੀ ਕਿਉਂਕਿ ਉੱਥੇ ਛਾਪੀਆਂ ਸੀ ਭਾਜੀ, ਹਨੇਰਾ ਬਹੁਤ ਸੀ।
ਜੀ ਜੀ ਜੀ।
ਹਾਂ, ਜਦੋਂ ਲੱਭਦੇ ਰਹੇ ਫੇਰ ਪਤਾ ਲੱਗਾ, ਜਿੱਦਾਂ ਸਾਈਡਾਂ 'ਤੇ ਗੱਡੀ ਗੁੱਡੀ ਲੰਘੀ ਫੇਰ ਚੈਸੀ ਦਾ ਪਤਾ ਲੱਗਾ।
ਠੀਕ ਹੈ।
ਹਾਂਜੀ।
ਇਹ ਕਾਫੀ ਦੂਰ ਤੱਕ ਸਮਾਨ ਜਿਹੜਾ ਕਾਰ ਦਾ ਖਿਲ ਰਿਹਾ ਹੋਇਆ ਸੀ।
ਹਾਂਜੀ, ਖਿਲ ਰਿਹਾ ਭਾਜੀ, ਕਾਫੀ ਦੂਰ ਤੱਕ ਸੀ, ਕੋਈ ਚੱਕਾ ਕਿਤੇ ਸੀ, ਕੋਈ ਲਸੰਸਰ ਕਿਸੇ ਬੰਨੇ ਨੂੰ ਚਲ ਗਿਆ।
ਠੀਕ ਹੈ। ਇੰਜਣ ਕਿਤੇ ਆ, ਡਿੱਗੀ ਆ, ਬੈਕ ਸਾਈਡ ਕਿਤੇ ਆ?
ਇੰਜਨ ਕਿਤੇ, ਹਾਂਜੀ ਭਾਜੀ, ਬੈਕ ਸਾਈਡ ਪਹਿਲੋਂ ਪਿੱਛੇ ਵੱਜੀ ਨਾ ਜਿੱਥੇ ਕਿੱਕਰ ਤੇ, ਉਹ ਉੱਥੇ ਰਹਿ ਗਈ ਆ, ਦੂਜੀ ਸਾਈਡ ਅੱਗੇ ਚਲ ਗਈ ਆ।
ਹਾਂਜੀ। ਹਾਂ, ਠੀਕ ਹੈ। ਠੀਕ।
ਉਸ ਤੋਂ ਅੱਗੇ ਉੱਤੋਂ ਭਾਜੀ ਬੈਠੇ ਉਹ ਤੇ ਲੰਮੇ ਪੈ ਗਏ ਸੀ ਵੀ ਜਾਣੀ ਕਿ ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ।
ਠੀਕ ਹੈ। ਠੀਕ ਹੈ।
ਸੋ ਦੋਸਤੋ, ਵਾਹਨ ਚਲਾਉਂਦੇ ਹੋਏ ਹਮੇਸ਼ਾ ਹੌਲੀ ਚਲਾਉਣਾ ਚਾਹੀਦਾ ਹੈ ਤਾਂ ਜੋ ਉਸ ਨੂੰ ਆਸਾਨੀ ਦੇ ਨਾਲ ਕੰਟਰੋਲ ਕੀਤਾ ਜਾ ਸਕੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।